ਚੱਲ ਮਰਦਾਨਿਆਂ ਘੁੰਮਣ ਚੱਲੀਏ, ਧਰਤੀ ਦਾ ਮੁੱਖ ਚੁੰਮਣ ਚੱਲੀਏ। ਚੱਲ ਮਰਦਾਨਿਆਂ ਘੁੰਮਣ ਚੱਲੀਏ, ਧਰਤੀ ਦਾ ਮੁੱਖ ਚੁੰਮਣ ਚੱਲੀਏ। ਛੱਡ ਰਬਾਬ ਤੇ ਫੜ ਲੈ ਕਾਸਾ, ਵੇਖਣ ਚੱਲੀਏ ਜਗਤ ਤਮਾਸ਼ਾ। ਕਿਸ ਨੇ ਬੰਨ੍ਹ ਲਈ ਮਾਰੀ ਗੰਢ, ਕੌਣ ਅਜੇ ਵੀ ਕਰੇ ਪਖੰਡ। ਕਿਸ ਨੇ ਨਵੀਆਂ ਲੀਹਾਂ ਪਾਈਆਂ, ਕੌਣ ਅਜੇ ਵੀ ਸੰਗ ਕਸਾਈਆਂ। ਇਹ ਨੇ ਕੌਣ ਛਲੇਊਆਂ ਵਾਲੇ, ਇਹ ਨੇ ਕੌਣ ਛਲੇਊਆਂ ਵਾਲੇ, ਦਾੜ੍ਹੀਆਂ ਸੰਗ ਜਨੇਊਆਂ ਵਾਲੇ। ਪੰਡਤ ਸ਼ੰਖ ਮੁਲਾਣੇ ਵਾਂਗ, ਇਹ ਤੀਜਾ ਕੌਣ ਰਚਾਵੇ ਸਾਂਗ। ਹਿੰਦੂ ਨਾ ਮੁਸਲਮਾਨ ਹੈ ਇਹ, ਹਿੰਦੂ ਨਾ ਮੁਸਲਮਾਨ ਹੈ ਇਹ, ਕਿਸ ਖੋਲ੍ਹੀ ਨਵੀਂ ਦੁਕਾਨ ਹੈ ਇਹ। ਸੰਗਮਰਮਰ ਤੇ ਸੋਨਾ ਝਾਲ, ਕਿਹੜਾ ਯੁੱਗ ਇਹ ਕਿਹੜਾ ਕਾਲ। ਕਿਹੜੇ ਧਨ ਖਜ਼ਾਨਿਓਂ ਆਇਆ, ਕਿੱਥੋਂ ਆ ਗਈ ਇੰਨੀ ਮਾਇਆ। ਲੋਕਾਂ ਦੇ ਜੋ ਲਹੂ ਪੀਂਦਾ ਹੈ, ਕੀ ਬਾਬਰ ਅੱਜ ਵੀ ਜਿਉਂਦਾ ਹੈ? ਕਿਹੜੇ ਧਨ ਖਜ਼ਾਨਿਓਂ ਆਇਆ, ਕਿੱਥੋਂ ਆ ਗਈ ਇੰਨੀ ਮਾਇਆ। ਲੋਕਾਂ ਦੇ ਜੋ ਲਹੂ ਪੀਂਦਾ ਹੈ, ਕੀ ਬਾਬਰ ਅੱਜ ਵੀ ਜਿਉਂਦਾ ਹੈ? ਕੀ ਭੁੱਖਿਆਂ ਢਿੱਡ ਪਾਇਆ ਲੰਗਰ, ਜਿਸ ਨੇ ਵੀ ਇਹ ਲਾਇਆ ਲੰਗਰ। ਕਿੱਥਿਓਂ ਚੱਲ ਕੇ ਆਇਆ ਲੰਗਰ, ਇਹ ਕਿਸ ਥਾਂ ਪੁਜਾਇਆ ਲੰਗਰ। ਬਣ ਕੇ ਦੋਵੇਂ ਮਸਤ ਕਲੰਦਰ, ਆ ਚੱਲੀਏ ਇਸ ਮੰਦਰ ਅੰਦਰ। ਅੰਦਰ ਕਾਹਤੋਂ ਜਾਣ ਨਹੀਂ ਦਿੰਦੇ, ਪੈਰ ਸਰੋਵਰ ਪਾਉਣ ਨਹੀਂ ਦਿੰਦੇ। ਕੌਣ ਨੇ ਇਹ ਜੋ ਬਰਛਿਆਂ ਵਾਲੇ, ਤੌਰ ਤਰੀਕੇ ਹਰਖਿਆਂ ਵਾਲੇ। ਹੋਰ ਵੀ ਤਾਂ ਲੰਘ ਲੋਕ ਰਹੇ ਨੇ, ਸਾਨੂੰ ਹੀ ਕਿਉਂ ਰੋਕ ਰਹੇ ਨੇ? ਕੌਣ ਨੇ ਇਹ ਜੋ ਗਾਉਂਦੇ ਪਏ ਨੇ, ਕੌਣ ਨੇ ਇਹ ਜੋ ਗਾਉਂਦੇ ਪਏ ਨੇ, ਕਿਸ ਨੂੰ ਚੌਰ ਝੁਲਾਉਂਦੇ ਪਏ ਨੇ? ਸਾਰੀ ਬਾਣੀ ਕਰ ਲਈ ਕੰਠ, ਮੂਹਰੇ ਧਰਿਆ ਕਿਉਂ ਗ੍ਰੰਥ? ਇਹ ਤਾਂ ਗੱਲ ਸਮਝ ਵਿੱਚ ਆਵੇ, ਅਨਪੜ੍ਹਾਂ ਤਾਈਂ ਕੋਈ ਪੜ੍ਹ ਸਮਝਾਵੇ। ਪਰ ਪੜ੍ਹੇ ਲਿਖੇ ਖੁਦ ਪੜ੍ਹਦੇ ਕਿਉਂ ਨਹੀਂ, ਪੜ੍ਹੇ ਲਿਖੇ ਖੁਦ ਪੜ੍ਹਦੇ ਕਿਉਂ ਨਹੀਂ, ਪੜ੍ਹਦੇ ਅਮਲ ਫਿਰ ਕਰਦੇ ਕਿਉਂ ਨਹੀਂ? ਮੁੜ ਮੁੜ ਕਿਉਂ ਦੁਹਰਾਇਆ ਜਾਂਦਾ ਹੈ, ਜ਼ੋਰੀਂ ਕੰਨੀਂ ਪਾਇਆ ਜਾਂਦਾ ਹੈ। ਇਹ ਕੀ ਵੇਖਾਂ ਘਾਲਾ ਮਾਲਾ, ਬੀਬੀ ਦਾੜ੍ਹੀ ਹੱਥ 'ਚ ਮਾਲਾ। ਇਹ ਕੀ ਵੇਖਾਂ ਘਾਲਾ ਮਾਲਾ, ਬੀਬੀ ਦਾੜ੍ਹੀ ਹੱਥ 'ਚ ਮਾਲਾ। ਅੱਲਾ ਜਾਂ ਕੋਈ ਪੀਰ ਭਲਾ ਹੈ, ਇਹ ਕਿਸ ਦੀ ਤਸਵੀਰ ਭਲਾ ਹੈ? ਅੱਲਾ ਜਾਂ ਕੋਈ ਪੀਰ ਭਲਾ ਹੈ, ਇਹ ਕਿਸ ਦੀ ਤਸਵੀਰ ਭਲਾ ਹੈ? ਮਰਦਾਨੇ ਆਖਿਆ ਛੱਡੋ ਜਨਾਬ, ਕਾਹਨੂੰ ਕਰਨਾ ਹੈ ਮੂਡ ਖਰਾਬ। ਇੱਥੇ ਊਤਿਆ ਫਿਰਦਾ ਆਵਾ, ਹਰ ਇੱਕ ਦਾ ਹੈ ਆਪਣਾ ਦਾਅਵਾ। ਹਰ ਕੋਈ ਬਣਿਆ ਫਿਰੇ ਮਛੇਰਾ, ਮੈਂ ਨਾਨਕ ਦਾ ਨਾਨਕ ਮੇਰਾ। ਹਰ ਕੋਈ ਬਣਿਆ ਫਿਰੇ ਮਛੇਰਾ, ਮੈਂ ਨਾਨਕ ਦਾ ਨਾਨਕ ਮੇਰਾ। ਕਾਹਨੂੰ ਪਾਉਣ ਨੂੰ ਪੰਗੇ ਫਿਰਦੇ, ਪੈਰ ਪੈਰ ਔਰੰਗੇ ਫਿਰਦੇ। ਕਾਹਨੂੰ ਪਾਉਣ ਨੂੰ ਪੰਗੇ ਫਿਰਦੇ, ਪੈਰ ਪੈਰ ਔਰੰਗੇ ਫਿਰਦੇ। ਜਿਨ੍ਹਾਂ ਨੂੰ ਤੇਰੇ ਅਕੀਦੇ ਭਾ ਗਏ, ਉਹ ਤਾਂ ਯਾਰ ਸ਼ਹੀਦੀਆਂ ਪਾ ਗਏ। ਜਿਨ੍ਹਾਂ ਨੂੰ ਤੇਰੇ ਅਕੀਦੇ ਭਾ ਗਏ, ਉਹ ਤਾਂ ਯਾਰ ਸ਼ਹੀਦੀਆਂ ਪਾ ਗਏ। ਹੁਣ ਵੀ ਹੋਵੇ ਸੱਚ ਖੁਆਰ, ਕੂੜ ਝੂਠ ਦੀ ਜੈ ਜੈਕਾਰ। ਹੁਣ ਵੀ ਹੋਵੇ ਸੱਚ ਖੁਆਰ, ਕੂੜ ਝੂਠ ਦੀ ਜੈ ਜੈਕਾਰ। ਤੇਰੇ ਨਾਂ ਤੇ ਹੋਣ ਵਪਾਰ, ਤੇਰੇ ਨਾਂ ਦੇ ਕਾਰੋਬਾਰ। ਨਾਨਕ ਵਿਕਦੇ ਮੁੱਲ ਬਾਜ਼ਾਰ, ਟਕੇ ਟਕੇ ਨੂੰ ਲੈ ਲੋ ਚਾਰ।
ਵਾਹ ਵਾਹ।
ਕਿਆ ਬਾਤ।
ਨਾਨਕ ਤੇਰਾ ਲਾਇਆ ਲੰਗਰ, ਨਾਨਕ ਤੇਰਾ ਲਾਇਆ ਲੰਗਰ, ਹੁਣ ਨਹੀਂ ਜਾਂਦਾ ਖਾਇਆ ਲੰਗਰ। ਢਿੱਡਾਂ ਵਿੱਚ ਵੱਧ ਘੱਟ ਹੀ ਪੈਂਦਾ, ਜਾਂਦਾ ਬੋਝੇ ਪਾਇਆ ਲੰਗਰ। ਲੁਕਾਉਣ ਲਈ ਕਾਲੀ ਮਾਇਆ ਲੰਗਰ, ਮਿਲ ਕੇ ਭਾਗੋਆਂ ਲਾਇਆ ਲੰਗਰ। ਉਹ ਤਾਂ ਬਾਬਾ ਤੂੰ ਹੀ ਸੀ ਜਿਸ ਭਾਗੋ ਦਾ ਠੁਕਰਾਇਆ ਲੰਗਰ। ਮੁੱਲ ਦੇ ਸੇਵਾਦਾਰਾਂ ਥੀ ਹੁਣ ਜਾਂਦਾ ਏ ਵਰਤਾਇਆ ਲੰਗਰ। ਬੀਬੀਆਂ ਦਾੜ੍ਹੀਆਂ ਕਛਹਿਰਿਆਂ ਵਾਲੇ, ਲੰਮੇ ਚੋਲੇ ਸੁਨਹਿਰਿਆਂ ਵਾਲੇ, ਸੋਨੇ ਦੀਆਂ ਕਿਰਪਾਨਾਂ ਵਾਲੇ, ਇਹ ਨੇ ਸਭ ਦੁਕਾਨਾਂ ਵਾਲੇ। ਇਹ ਭਾਗੋ ਹੈ ਹੰਢਿਆ ਹੋਇਆ, ਨਾਨਕ ਬੂਹੇ ਟੰਗਿਆ ਹੋਇਆ। ਹਿੰਦੂ ਵੀ ਮੁਸਲਮਾਨ ਹੈ ਇਹ, ਬਾਜ਼ਾਰ 'ਚ ਨਵੀਂ ਦੁਕਾਨ ਹੈ ਇਹ। ਇਹਨੂੰ ਦਿੱਤਾ ਸਿੱਖੀ ਨਾਮ, ਉੱਚੀ ਦੁਕਾਨ ਫਿੱਕਾ ਪਕਵਾਨ। ਸਿੱਖੀ ਸਾਖੀਆਂ ਵਿੱਚ ਹੀ ਰਹਿ ਗਈ, ਇਹ ਵੀ ਰਾਹ ਕਬਰਾਂ ਦੇ ਪੈ ਗਈ। ਕਦੇ ਇਹ ਸਿੱਖੀ ਜੋਗ ਹੁੰਦੀ ਸੀ, ਸਿਰ ਲੱਥਿਆਂ ਦੀ ਫੌਜ ਹੁੰਦੀ ਸੀ। ਚਰਖੜੀਆਂ ਤੇ ਚੜ੍ਹਦੀ ਸਿੱਖੀ, ਗਊ ਗਰੀਬ ਲਈ ਲੜਦੀ ਸਿੱਖੀ, ਕੁਰਬਾਨੀਆਂ ਦੀ ਮਿਸਾਲ ਹੁੰਦੀ ਸੀ, ਸਿੱਖੀ ਕਦੇ ਖਿਆਲ ਹੁੰਦੀ ਸੀ। ਕੁਰਬਾਨੀਆਂ ਦੀ ਮਿਸਾਲ ਹੁੰਦੀ ਸੀ, ਸਿੱਖੀ ਕਦੇ ਖਿਆਲ ਹੁੰਦੀ ਸੀ। ਹੁਣ ਸਿੱਖੀ ਪਹਿਰਾਵਾ ਹੋ ਗਈ, ਇਹ ਵੀ ਬਸ ਦਿਖਾਵਾ ਹੋ ਗਈ। ਗੋਲਕਾਂ ਖਾਤਰ ਹੋਣ ਲੜਾਈਆਂ, ਚੋਰਾਂ ਚੋਰ ਚੋਰਾਂ ਨੂੰ ਦੇਣ ਵਧਾਈਆਂ। ਇਹ ਨਾ ਏਦਾਂ ਹੀ ਲੜਦੇ ਰਹਿਣਾ, ਛੱਡ ਨਾਨਕ ਆਪਾਂ ਕੀ ਲੈਣਾ। ਇਹ ਨਾ ਏਦਾਂ ਹੀ ਲੜਦੇ ਰਹਿਣਾ, ਛੱਡ ਨਾਨਕ ਆਪਾਂ ਕੀ ਲੈਣਾ। ਆਪਣਾ ਕੰਮ ਹੈ ਦੇਣਾ ਹੋਕਾ, ਸਾਂਭ ਲਵੇ ਜਿਨ ਸਾਂਭਣਾ ਮੌਕਾ। ਇਹ ਜੋ ਚੋਰ ਇਹ ਜੋ ਚੋਰ ਝੁਲਾਉਂਦੇ ਪਏ ਨੇ, ਇਹ ਜੋ ਬਹਿ ਕੇ ਗਾਉਂਦੇ ਪਏ ਨੇ, ਸੇਵਾ ਸੂਵਾ ਨਾ ਕਾਈ ਏ ਬਾਬਾ, ਇਹ ਤਾਂ ਸਭ ਤਨਖਾਹੀ ਏ ਬਾਬਾ। ਸੇਵਾ ਸੂਵਾ ਨਾ ਕਾਈ ਏ ਬਾਬਾ, ਇਹ ਤਾਂ ਸਭ ਤਨਖਾਹੀ ਏ ਬਾਬਾ। ਨੰਗੇ ਸਿਰ ਇਸ ਮੰਦਰ ਜਾ ਕੇ ਬਹਿ ਨਾ ਜਾਵੀਂ ਧੌਣ ਲੁਹਾ ਕੇ। ਨੰਗੇ ਸਿਰ ਇਸ ਮੰਦਰ ਜਾ ਕੇ ਬਹਿ ਨਾ ਜਾਵੀਂ ਧੌਣ ਲੁਹਾ ਕੇ। ਆਪ ਤਾਂ ਬਾਬੇ ਖਾਣ ਨੂੰ ਫਿਰਦਾ, ਮੇਰੇ ਕਾਹਤੋਂ ਪਵਾਉਣ ਨੂੰ ਫਿਰਦਾ। ਤਰਕ ਨਾ ਕੋਈ ਦਲੀਲ ਹੀ ਚੱਲਣੀ, ਨਾ ਹੀ ਕੋਈ ਅਪੀਲ ਹੀ ਚੱਲਣੀ। ਜਦ ਤੂੰ ਮੱਕੇ ਪੈਰ ਕਰੇ ਸੀ, ਸਮਝਣ ਵਾਲਿਆਂ ਪੈਰ ਫੜੇ ਸੀ। ਇੱਥੇ ਇੰਜ ਦੀ ਆਸ ਨਾ ਰੱਖੀਂ।